ਵੀ ਸੱਜਣੋ, ਵਿਆਹ ਵਰਗਾ ਮਾਹੌਲ ਆ ਅੱਜ। ਅੱਜ ਅਸੀਂ ਨਰੈਣ ਵਾਲਿਆਂ ਦੇ ਆਏ ਆ। ਇਹਨਾਂ ਨੇ ਅੱਜ ਕਿੰਨਾ ਨਵਾਂ ਕੰਬਾਈਨ ਦਾ ਇੱਕ ਮਾਡਲ ਲਾਂਚ ਕੀਤਾ ਤੇ ਕਿਸਾਨਾਂ ਦੇ ਵਿੱਚ ਇਹ ਖੁਸ਼ੀ ਆ ਬਹੁਤ ਜ਼ਿਆਦਾ। ਫੀਚਰ ਤੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਕਿਸਾਨਾਂ ਨੂੰ ਕੰਬਾਈਨਾਂ ਦੇ ਵਿੱਚ ਆਉਂਦੀਆਂ ਸੀ, ਆਪਾਂ ਇਹ ਕਹਿ ਸਕਦੇ ਵੀ ਕਿਸਾਨ ਜਿਹੜੀ ਕੰਬਾਈਨ ਆ, ਫੁੱਲੀ ਲੋਡਡ ਕੰਬਾਈਨ ਆ। ਇਹ ਉਹ ਆ ਵੀ ਜਦੋਂ ਬੰਦਾ ਸਹੁਰਿਆਂ ਤੋਂ ਆਵੇ ਤਾਂ ਲੀੜੇ ਬਦਲਿਆਂ ਤੋਂ ਬਿਨਾਂ ਕੰਬਾਈਨ ਦੇ ਵਿੱਚ ਬਹਿ ਜੇ, ਵਾਢੀ ਕਰ ਲੇ, ਤੇ ਜੇ ਬੰਦੇ ਨੇ ਦੁਪਹਿਰੇ ਜੇ ਸਹੁਰਿਆਂ ਨੂੰ ਜਾਣਾ ਹੋਵੇ ਤਾਂ ਸਵੇਰੋਂ ਹੀ ਲੀੜੇ ਲੂੜੇ ਪਾ ਕੇ ਆ ਕੇ ਬਹਿ ਜੇ ਤੇ ਦਸ ਵੀਹ ਕਿੱਲੇ ਵੱਢ ਕੇ ਬੰਦਾ ਸਹੁਰੀ ਜਾ ਕੇ ਮੁੜਿਆ ਹੋਵੇ। ਮਤਲਬ ਕਹਿਣ ਤੋਂ ਭਾਵ ਵੀ ਕਮੈਨ ਦੇ ਵਿੱਚ ਇੱਕ ਰੇਸ਼ਮ ਵੀ ਨਾ ਤਾਂ ਜਾਵੇ ਅੰਦਰ ਗਰਦਾ, ਏਸੀ ਲੱਗਿਆ ਹੋਊਗਾ, ਨਾ ਗਰ ਗਰਮੀ ਵਾਲਾ ਨਾ ਗਰਦਾ, ਕੋਈ ਮਸਲਾ ਹੀ ਨਹੀਂ ਤੁਹਾਨੂੰ। ਹੁਣ ਸੱਜਣੋ, ਗੱਲ ਕੱਲੀ ਇਹਦੇ ਤੇ ਮੁੱਕਦੀ ਨਹੀਂ, ਗੱਲ ਫਿਰ ਥੱਲੇ ਵਾਲੇ ਪਾਸੇ ਵੀ ਹੋਣੀ ਚਾਹੀਦੀ ਆ ਭਰੋਸੇ ਵਾਲੀ ਕਿ ਭਾਈ ਥੱਲਿਓਂ ਕਮੈਨ ਵਧੀਆ ਚੱਲ ਰਹੀ ਆ, ਕਿਵੇਂ ਆ ਗੱਲਬਾਤ। ਆਪਾਂ ਬਾਈ ਹੁਣਾਂ ਨਾਲ ਸਾਰੀ ਜਾਣਕਾਰੀ ਲੈਣੇ ਵੀ ਇੰਨਾ ਕਿਸਾਨਾਂ ਦੇ ਵਿੱਚ ਉਤਸ਼ਾਹ ਤਾਂ ਕਿਹੜੀ ਗੱਲ ਦਾ। ਬਾਈ ਗੁਰਪਿਆਰ, ਸਤਿ ਸ਼੍ਰੀ ਅਕਾਲ, ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ। ਤੁਹਾਨੂੰ ਵੀ
ਏਸੀ ਕੈਬਨ ਹੋ ਗਿਆ ਬਾਈ ਹਨਾ?
ਜੀ। ਹਾਂਜੀ।
ਏਸੀ ਕੈਬਨ ਤੋਂ ਹੇਠਲੇ ਪਾਸੇ ਆ ਜਾਈਏ।
ਹੇਠਲੇ ਪਾਸੇ ਆ ਜਾਓ ਜੀ।
ਹੇਠਲੇ ਪਾਸੇ ਆ ਜਾਈਏ ਤਾਂ ਇਹਦੇ ਨਾਲ ਆਪਾਂ ਜਿਹੜਾ ਬਲੇਡ ਦੇਵਾਂਗੇ, ਕਟਰ ਦੇਵਾਂਗੇ, ਉਹ ਕਿਸ ਤਰ੍ਹਾਂ ਦਾ ਕਟਰ ਹੋਊਗਾ, ਉਹਦੀ ਕਸਾਈ ਕਿਸ ਤਰ੍ਹਾਂ ਦੀ ਹੋਊਗੀ, ਕਿਵੇਂ ਦਾ ਹੋਊਗਾ, ਉਹ ਚੋਕ ਤਾਂ ਨਹੀਂ ਹੋਊਗਾ?
ਦੇਖੋ ਤੇ ਹੁਣ ਦੇਖੋ ਇਹ ਆ ਗਿਆ ਕਟਰ, ਛੇ ਪੈਪਾਂ ਵਾਲੀ ਰੀਲ ਆ ਗਈ ਜੀ।
ਜੀ।
ਦੇਖੋ ਜਿਵੇਂ ਹੁਣ ਆਹ ਐਂਗਲ ਆ, ਇਹ ਅਗਲਾ ਪੱਲਾ ਇਹਨੂੰ ਡਾਇਰੈਕਟ ਵੈਲਡਿੰਗ ਕਰ ਦਿੰਦਾ, ਔਰ ਟੁੱਟ ਭੱਜ ਬਹੁਤ ਹੁੰਦੀ ਆ ਮਸ਼ੀਨਾਂ 'ਚ।
ਹੂੰ
ਦੇਖੋ ਆਪਾਂ ਕਿੰਨਾ ਇਹ ਲੰਬੀ ਚੈਨਰੀ ਮੋੜ ਕੇ ਲਈ ਹੋਈ ਆ ਪੰਜ ਐਮ ਐਮ ਦੀ, ਇਹ ਚੀਜ਼ ਟੁੱਟ ਭੱਜ ਇਹਦੀ ਰੀਲ ਦੇ ਪੱਲੇ ਦੀ ਖਤਮ ਹੈ। ਛੇ ਪੈਪਾਂ ਵਾਲੀ ਰੀਲ ਹੈ।
ਹੂੰ ਹੂੰ
ਇੱਕ ਸਭ ਤੋਂ ਵੱਡੀ ਗੱਲ ਇਹ ਹੈ ਵੀ ਅਠਾਰਾਂ ਇੰਚੀ ਔਗਰ ਹੈ ਜੀ ਨਵਾਂ।
ਜਿਹੜਾ ਇਹਦੀ ਮੋਟਾਈ ਆ।
ਹਾਂਜੀ, ਡਰਮ ਕਹਿ ਦਿੰਦੇ ਜਿਹਨੂੰ ਆਪਾਂ ਫਰੰਟ ਔਗਰ, ਇਹ ਅਠਾਰਾਂ ਇੰਚੀ ਚ ਹੈ ਜੀ।
ਹਾਂ ਹਾਂ, ਮਤਲਬ ਜਦੋਂ ਬਾਸਮਤੀ ਝੋਨਾ ਉਹਦੇ ਆਲੇ ਦੁਆਲੇ ਲਪੇਟਿਆ ਨਹੀਂ ਜਾਊਗਾ।
ਜੀ ਹਾਂਜੀ ਹਾਂਜੀ ਹਾਂਜੀ, ਉਹ ਤੁਹਾਨੂੰ ਪਤਾ ਕਿਸਾਨਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਆ, ਉਹ ਆਪਾਂ ਸੋਲਿਊਸ਼ਨ ਕਰਿਆ, ਉਹ ਚੀਜ਼ ਅਠਾਰਾਂ ਇੰਚੀ ਪਾਤੀ, ਇਹ ਚੀਜ਼ ਖਤਮ ਹੈ।
ਹਾਂ।
ਇੱਕ ਹਿੱਸਾ ਜਿਹੜਾ ਇਹਦਾ ਫੋਲਡਿੰਗ ਆ ਗਿਆ ਜੀ।
ਹੂੰ
ਦੇਖੋ ਇਹ ਮਤਲਬ ਜੇ ਕਿਸੇ ਜਿਵੇਂ ਬੱਤੀ ਫੁੱਟ ਟਰਾਲੇ ਵਗੈਰਾ 'ਚ ਲੋਡ ਕਰਕੇ ਮਸ਼ੀਨ ਲੈ ਕੇ ਜਾਣੀ ਆ, ਉਹ ਦਿੱਕਤ ਖਤਮ ਹੈ ਕਿਸਾਨਾਂ ਭਰਾਵਾਂ ਵਾਸਤੇ।
ਹੂੰ ਹੂੰ ਹੂੰ
ਜਿਵੇਂ ਉਰੋਂ ਹਿੱਸਾ ਖੋਲੋ, ਹਿੱਸਾ ਅੱਡ ਟਿਕ ਜਾਂਦਾ, ਟਰਾਲਾ ਅੱਡ ਟਿਕ ਜਾਂਦਾ, ਕਟਰ ਅੱਡ ਟਿਕ ਜਾਂਦਾ।
ਠੀਕ ਆ।
ਬੱਤੀ ਫੁੱਟੇ ਟਰਾਲੇ 'ਚ ਮਸ਼ੀਨ ਲੋ, ਕਿਉਂਕਿ ਬੱਤੀ ਫੁੱਟੇ ਟਰਾਲੇ ਦਾ ਜਿਹੜਾ ਭਾੜਾ ਹੁੰਦਾ ਜੀ, ਕਿਰਾਇਆ ਘੱਟ ਹੁੰਦਾ, ਚਾਲੀ ਫੁੱਟੇ ਟਰਾਲੇ ਦਾ ਉਹ ਡਬਲ ਹੋ ਜਾਂਦਾ।
ਹੂੰ ਹੂੰ
ਨਾਲੇ ਉਹ ਪਹੁੰਚਦਾ ਛੇਤੀ ਹੈ। ਜੇ ਉਹ ਛੇ ਦਿਨ ਦਾ ਰਸਤਾ, ਉਹ ਤਿੰਨ ਚਾਰ ਦਿਨ ਵਾਂਗੂ ਪਹੁੰਚ ਜਾਂਦਾ ਬੱਤੀ ਫੁੱਟਾ, ਕਿਉਂਕਿ ਛੋਟਾ ਹੁੰਦਾ ਜੀ।
ਹੂੰ ਹੂੰ ਤੇ ਇਹ ਇਹ ਕਟਰ ਦੇ ਵਿੱਚ ਇੱਕ ਜਿਹੜਾ ਤੁਸੀਂ ਗੱਲ ਕਰਦੇ ਇਹਦਾ ਬਲੇਡ ਆ, ਬਲੇਡ ਦੇ ਘਸਣਗੇ ਤਾਂ ਨਹੀਂ?
ਮੈਂ ਕਹਿੰਦਾ ਜੀ full quality, full temper, full temper ਇਹ ਫਿੰਗਰ ਆ, ਫੁੱਲ ਟੈਂਪਰ ਹੀ ਬਲੇਡ ਆ। ਕੋਈ ਇਹੋ ਜਿਹੀ ਘਸਣ ਵਾਲੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ ਬਲੇਡਾਂ 'ਚ।
ਠੀਕ। ਉਸ ਤੋਂ ਬਾਅਦ ਜਦੋਂ ਉਹ ਵੱਢ ਦਿੰਦਾ, ਉਸ ਤੋਂ ਬਾਅਦ ਮਾਲ ਆ ਜਾਣਾ ਇੱਥੇ, ਇੱਥੇ ਮਾਲ ਆ ਜਾਂਦਾ।
ਹਾਂਜੀ, ਇੱਥੇ ਹੁਣ
ਬਹੁਤ ਸਾਰੀਆਂ ਕਮਾਈਨਾਂ ਇੱਥੋਂ ਖਚਾਈ ਵੱਲੋਂ ਮਾਰ ਖਾ ਜਾਂਦੀਆਂ ਕਿ ਅੰਦਰ ਮਾਲ ਧੂੰਦੀਆਂ ਨਹੀਂ।
ਦੇਖੋ, ਹੁਣ ਤੁਸੀਂ ਦੇਖੋ ਤੁਹਾਡੇ ਸਾਹਮਣੇ ਆ, ਜਿਵੇਂ ਹੁਣ ਆਹ ਚੈਨਾਂ ਇਹ ਤਿੰਨ ਪੈਂਦੀਆਂ ਜ਼ਿਆਦਾਤਰ, ਹੁਣ ਆਪਾਂ ਚਾਰ ਚੈਨਾਂ ਪਾਈਆਂ, ਤਿੰਨ ਫੱਟੀਆਂ ਪਾਈਆਂ, ਉਹਦੀ ਜਿਹੜੀ ਫੱਟੀ ਦੀ ਲੰਬਾਈ ਆ ਉਹ ਇੰਨੀ ਹੋ ਜਾਂਦੀ ਆ, ਇੰਨੀ ਫੱਟੀ ਉਹ ਵਿਚਾਲੋਂ ਵਿੰਗੀ ਹੋ ਕੇ ਚੈਨ ਉਤਰ ਜਾਂਦੀ ਆ, ਟੁੱਟ ਜਾਂਦੀ ਆ।
ਹਾਂ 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 ਇੱਕ ਹੂੰ ਹੂੰ
ਉਹ ਕਿਉਂਕਿ ਇੱਥੇ ਜੇ ਆਪਾਂ ਛੋਟਾ ਫਰਕ ਲਾਈਏ, ਇੱਥੇ ਸੱਤ ਅੱਠ ਦਾ ਲਾਈਏ, ਉੱਥੇ ਗਾਹਾਂ ਤੀਹ ਚਾਲੀ ਹਜ਼ਾਰ ਦਾ ਨੁਕਸਾਨ ਹੋ ਜਾਂਦਾ ਕਸਟਮਰ ਦਾ।
ਹੂੰ
ਇਹ ਚੀਜ਼ ਨੂੰ ਲੈ ਕੇ ਆਪਾਂ ਇਹ ਸੋਧ ਕਰੀ ਹੋਈ ਆ, ਚਾਰ ਇਹ ਚੈਨਾਂ ਪਾਈਆਂ ਹੋਈਆਂ, ਚਾਰ ਐਮ ਐਮ ਦਾ ਹੀ ਡੰਡਾ, ਦੇਖੋ ਚਾਰ ਐਮ ਐਮ ਦੀ ਪੱਲੇ ਆ,
ਹੂੰ ਵੀ ਆ ਆ ਚੀਜ਼, ਕਿਉਂਕਿ ਇਹ ਇਹ ਇਹਦੇ ਵਿੱਚ ਲਾਂਗਾ ਲੰਘਣਾ ਕਰਕੇ ਘਸ ਬਹੁਤ ਜਾਂਦਾ।
ਪੱਲੇ ਵੀ ਫੀਡਰ ਦੇ ਕੱਟ ਦੇ, ਇਹ ਵੀ ਚਾਰ ਐਮ ਐਮ ਹੈ ਜੀ। ਆ ਇਹ ਵੀ ਜੀ, ਇਹ ਵੀ ਦਸ ਗੇਜ ਦਾ ਫਰਸ਼ ਹੈ ਜੀ।
ਹਾਂ,
ਇਹ ਚੌਦਾਂ ਨਹੀਂ ਲਾਉਂਦੇ ਆਪਾਂ, ਦਸ ਹੀ ਵਰਤਦੇ ਆ। ਦਸ ਗੇਜ ਦਾ ਫਰਕ ਆ, ਸਾਈਡਾਂ ਚਾਰ ਐਮ ਐਮ ਦੀਆਂ।
ਤੇ ਆ ਜਦੋਂ ਹੁਣ ਇਹਦੇ ਵਿੱਚੋਂ ਦੇਖੋ ਤੇਰੇ ਕਟਰ ਨੇ ਮਾਲ ਵੱਧ ਵੱਢਤਾ, ਇਹਨੇ ਮਾਲ ਵੱਧ ਧੂਤਾ, ਉਦੋਂ ਬਾਅਦ ਮਾਲ ਚਲਿਆ ਗਿਆ ਇਹਦੇ ਥ੍ਰੈਸ਼ਰ 'ਚ, ਤੇ ਥ੍ਰੈਸ਼ਰ ਨਾ ਚੋਕ ਹੋ ਜੇ।
ਹਾਂਜੀ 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 ਇਹੀ ਤਾਂ ਕਲਾ ਜੀ, ਇਹ ਸਾਡੀ ਕਲਾ।
ਹਾਂਜੀ,
ਇਹ ਮਸ਼ੀਨ ਦਾ ਥ੍ਰੈਸ਼ਰ ਨਹੀਂ ਚੋਕ ਕਰ ਸਕਦੇ, ਇਹ ਗਰੰਟੀ ਆ।
ਹਾਂ, ਮਤਲਬ ਕੋਈ ਵੀ ਕੋਈ ਵੀ
ਥ੍ਰੈਸ਼ਰ ਚੋਕ ਨਹੀਂ ਹੋਊਗਾ। ਸਟਾਫ ਵੱਲੋਂ ਕਮੀ ਨਾ ਕਹਿ ਸਕਦੀ ਆਪਾਂ ਵੀ ਚੱਕਰ ਸਹੀ ਹੋਣ, ਮਸ਼ੀਨ ਦੀ ਰੇਸ ਸਹੀ ਹੋਵੇ, ਆਰਪੀਐਮ, ਮਸ਼ੀਨ ਦਾ ਥ੍ਰੈਸ਼ਰ ਚੋਕ ਨਹੀਂ ਹੋਊਗਾ।
ਹੂੰ ਹੂੰ
ਜਿੰਨਾ ਮਰਜ਼ੀ ਖਿੱਚ ਲੈ ਮਸ਼ੀਨ ਨੂੰ, ਜਿੰਨਾ ਮਰਜ਼ੀ।
ਮਤਲਬ ਇਹ ਨਰਾਇਣ ਦਾ ਦਾਵਾ
ਇਹ ਦਾਅਵਾ ਜੀ, ਇਹ ਸਾਡਾ ਪੂਰਾ ਦਾਅਵਾ ਜੀ।
ਵੀ ਅੱਧਾ ਕਟਰ ਬਾਹਰ ਲਈ ਫਿਰਨ ਦਾ ਕੋਈ ਫਾਇਦਾ ਨਹੀਂ।
ਨਾ ਜੀ ਨਾ, ਪੂਰਾ ਕੱਟ ਲਾਵੇ, ਜੋ ਲਾਵੇ, ਥ੍ਰੈਸ਼ਰ ਚੋਕ ਨਹੀਂ ਹੋਊ, ਬਸ ਚੱਕਰ ਸਹੀ ਹੋਣ।
ਫਿਰ ਆਹ ਬਿਲਟਾਂ ਬਹੁਤ ਢਿੱਲੀਆਂ ਹੁੰਦੀਆਂ ਬਾਈ ਸਮੇਂ ਨਾਲ ਗਰਮੀ ਦੇ ਹਿਸਾਬ ਨਾਲ।
ਇਹ ਖਤਮ ਹੈ ਜੀ। ਆ ਦੇਖੋ, ਆਪਾਂ ਸਪਰਿੰਗ ਲਾਤਾ, ਇਹ ਆਟੋਮੈਟਿਕ ਸਿਸਟਮ, ਸਾਰਾ ਸੀਜ਼ਨ ਬੈਲਟ ਟਾਈਟ ਨਹੀਂ ਕਰਨੀ, ਉਰੋਂ ਇੱਕ ਵਾਰ ਕਰਤੀ, ਇਹਨੇ ਆਟੋਮੈਟਿਕ ਹੀ ਕਰੀ ਜਾਣੀ ਆ।
ਹਾਂ, ਤੇ ਆਹ ਗੱਲ ਲਈ ਤੁਹਾਡੀ ਵਧਾਈ ਆ। ਨਵੀਂ ਬਹੂ ਦੀਆਂ ਜਿਵੇਂ ਨਾ ਖੁੱਲਦੀਆਂ ਹੁੰਦੀਆਂ ਪੇਟੀਆਂ, ਆਹ ਸਾਰੀ ਮਸ਼ੀਨ ਖੁੱਲਦੀ ਐਂ ਕਰ, ਹੈਂ, ਆਹ ਦੇਖੋ ਲਓ, ਆਹ ਸਾਰੀ ਐਵੇਂ ਖੁੱਲਦੀ ਕਰਤੀ।
ਹਾਂਜੀ ਹਾਂਜੀ ਹਾਂ, ਇਹ ਪੂਰਾ।
ਤੇ ਇਹਦਾ ਆਹ ਜਦੋਂ ਬਾਈ ਨਾ ਭਰ ਜਾਂਦਾ, ਚੋਕ ਹੋ ਜਾਂਦਾ, ਫਸ ਜਾਂਦਾ ਮਾਲ, ਇਹਨੂੰ ਖੋਲਣਾ ਬਹੁਤ, ਚਾਰ ਪੰਜ ਬੰਦੇ ਜੱਬੇ ਰਹਿੰਦੇ ਆ ਤੇ।
ਆਹ ਦੇਖੋ ਜੀ ਇੱਕ ਹੋਰ, ਇਹ ਦੋ ਮਿੰਟ ਦਾ ਕੰਮ ਹੈ ਜੀ। ਆ ਦੇਖੋ, ਆਪਾਂ ਹੁੱਕਾਂ ਲਾਤੀਆਂ। ਦੇਖੋ, ਜਿਵੇਂ ਆਪਾਂ ਇਹਨੂੰ ਆਹ ਚੀਜ਼ ਉਰੇ ਲਾਉਨੇ ਆ ਹੁੱਕ ਢੱਕਣ ਤੇ।
ਹਾਂ ਹਾਂ
ਆਹ ਦੇਖੋ,
ਹੂੰ ਹਾਂ ਜੀ, ਹਾਂਜੀ ਹਾਂਜੀ, ਸਾਰਾ ਮਾਲ ਬਾਹਰ ਕੱਢ ਦੋ।
ਆਹ ਦੇਖੋ, ਆਹ ਹੁੱਕਾਂ ਲੱਗ ਗਈਆਂ। ਇਹ ਹੁੱਕ ਖੋਲੋ, ਆਹ ਢੱਕਣ ਖੁੱਲ ਜਾਂਦਾ ਜੀ। ਬਸ ਦੋ ਮਿੰਟ ਚ ਚੈਨ, ਕੋਈ ਦਿੱਕਤ ਆ ਗਈ, ਟੁੱਟ ਭੱਜ ਗਈ, ਕੋਈ ਦਿੱਕਤ ਨਹੀਂ ਇਹ ਜੀ, ਸਾਰੀ ਖਤਮ, ਇਹ ਕੰਪਲੇਂਟ ਖਤਮ ਹੈ। ਕਿਉਂਕਿ ਇਹ ਜ਼ਿਆਦਾ ਆਉਂਦੀ ਹੈ ਦਿੱਕਤ ਸੋਇਆਬੀਨ ਚ, ਐਮਪੀ ਚ, ਇਹੋ ਜਿਹੀਆਂ ਫਸਲਾਂ ਦੀ ਦਿੱਕਤ ਆਉਂਦੀ ਹੈ।
ਮਤਲਬ ਜਿੱਥੇ ਬੰ ਹੂੰ
ਆਪਾਂ ਇਹ ਖਤਮ ਕਰਤੀ। ਦੋ ਮਿੰਟ ਚ ਢੱਕਣ ਖੋਲੋ, ਚੋਕ ਕੱਢੋ, ਚੈਨ ਟੁੱਟ ਗਈ, ਉੱਤਰ ਗਈ, ਜੋ ਆ ਦੋ ਮਿੰਟ ਚ ਬਾਹਰ।
ਮਤਲਬ ਕਹਿਣ ਤੋਂ ਜਿਹੜੇ ਅੱਠ ਦਸ ਕਿੱਲੇ ਮਰ ਜਾਂਦੇ ਸੀ ਉਹ,
ਹਾਂ, ਉਹ ਕੰਪਲੇਂਟ ਨਹੀਂ। ਅਗਲਾ ਐਲੀਵੇਟਰ ਪਟਾਉਂਦਾ ਜੀ, ਟਾਂਕੇ ਪਟਾਉਂਦਾ, ਦਿਹਾੜੀ ਖੋਲ ਕੇ ਲੈ ਕੇ ਜਾਂਦਾ, ਬਹੁਤ ਟਾਈਮ ਖਰਾਬ ਹੁੰਦਾ।
ਹੂੰ
ਇਹ ਕੰਪਲੇਂਟ ਖਤਮ ਹੈ ਆਪਣੀ, ਐਲੀਵੇਟਰ ਫੋਲਡਿੰਗ
ਹਾਂ, ਉਹ ਕੰਪਲੇਂਟ ਖਤਮ ਹੋ ਗਈ। ਉਦੋਂ ਮਗਰਲੇ ਪਾਸੇ ਇਹ ਆ ਗਿਆ ਫੋਰ ਬਾਈ ਫੋਰ ਦਾ ਹਿੱਸਾ, ਫੋਰ ਬਾਈ ਫੋਰ ਦਾ।
ਫੋਰ ਬਾਈ ਫੋਰ ਆ ਗਿਆ ਜੀ। ਹਾਂਜੀ ਹਾਂਜੀ
ਇਹ ਇਹੀ ਇਹੀ ਮਾਡਲ ਫੋਰ ਬਾਈ ਟੂ ਚ ਵੀ ਆਉਂਦਾ।
ਜੀ, ਟੂ ਚ ਵੀ ਆਉਂਦਾ। ਇਹ ਆਪਸ਼ਨਲ ਹੈ, ਆਪਸ਼ਨਲ ਹੈ ਜੀ।
ਹੂੰ ਜੀ ਹੂੰ ਜੀ ਹੂੰ ਵੀ ਖਚਾਈ ਜ਼ਿਆਦਾ ਕਰਨ, ਹਾਂ, ਗ੍ਰਿਪ ਜਾ,
ਜਿਵੇਂ ਹੁਣ ਦੇਖੋ ਟਾਇਰ ਆ ਗਏ, ਇਹ ਰੇਡੀਅਲ ਟਾਇਰ ਪਾਇਆ ਇਹਦੇ ਆਪਾਂ ਮਾਡਲ ਦੇ ਸੀਗਾ ਉਹਨੇ। ਇਹਦਾ ਗ੍ਰਿਪ ਆ ਨਾ ਜਿਹੜਾ, ਇਹਦਾ ਗ੍ਰਿਪ ਬਹੁਤ, ਉਹਨੇ ਤਾਂ ਲੱਗਣਾ ਵਿਚਾਲੋਂ, ਇਹਨੇ ਪੂਰਾ ਲਗਾਇਆ।
ਹੂੰ
ਉਹ ਦੇਖੋ ਹੁਣ ਅਗਲੇ ਟਾਇਰ ਦੇਖੋ, ਉਹ ਜਮਾ ਨਾਲ ਲੱਗੇ ਗੁੱਡੀ ਚਾ, ਸਾਰਾ ਫੇਸ ਮਿਲਿਆ ਹੋਇਆ ਟਾਇਰ ਦਾ ਮਸ਼ੀਨ।
ਹਾਂ, ਘਰੂਟ ਪੜਦਾ।
ਹਾਂ, ਇਹ ਮਤਲਬ ਇਹ ਥੋੜੀ ਵੀ ਸਲਿੱਪ ਕਰ ਜੂਗੀ ਕੰਬਾਈਨ।
ਹਾਂ, ਵੀ ਜੇ ਕਿਤੇ ਮੰਨ ਲਓ ਵੀ ਗਿੱਲਾ ਵਾਹਣ।
ਫੋਰ ਬਾਈ ਫੋਰ ਵਾਲਾ ਕੰਮ ਦੋ ਟਾਇਰੇ ਕਰਨਗੇ ਜੀ।
ਹਾਂ, ਤੇ ਆਹ ਦੋ ਮਗਰਲੇ ਤਾਂ ਉਦੋਂ ਗਾਂਹ ਆ ਗਿਆ। ਇਹਦੇ ਮਗਰਲੇ ਪਾਸੇ ਲਾਤਾ ਆਪਾਂ ਐਸ ਐਮ ਐਸ, ਤੇ ਐਸ ਐਮ ਐਸ ਖੁੱਲਦਾ
ਹਾਂਜੀ, ਐਸ ਐਮ ਐਸ ਫੋਲਡਿੰਗ, ਹਾਂਜੀ ਖੁੱਲਦਾ ਹਾਂ, ਤਾਂ ਹੀ ਲਾਇਆ ਹੈ ਜੀ ਇਹ।
ਇਹ ਇਹਦੇ ਨਾਲ ਹੀ ਫੋਲਡ ਹੋ ਜਾਊਗਾ।
ਹਾਂ, ਇਹਦੇ ਨਾਲ ਇਦਾਂ ਇੱਥੋਂ ਖੁੱਲਦਾ, ਆਹ ਚੀਜ਼ ਲੱਗ ਰਹਿੰਦੀ ਆ, ਇਹ ਖੁੱਲਦਾ, ਫੋਲਡਿੰਗ ਰੱਖਿਆ ਇਹ।
ਮਤਲਬ ਜਦੋਂ ਬੰਦਾ ਚਾਹੁੰਦਾ ਤਾਂ ਐਵੇਂ ਕਰਕੇ ਫੋਲਡ ਕਰ
ਦੇਖੋ, ਹਾਂਜੀ ਹਾਂ, ਕਦ ਮਰਜ਼ੀ ਖੋਲ ਲੇ, ਕਦ ਮਰਜ਼ੀ ਲਾ ਲੇ। ਇਹ ਗਿਆਰਾਂ ਨੰਬਰ ਦੇ ਵਾਇਰਿੰਗ ਆ ਜੀ।
ਜੀ।
ਦੇਖੋ ਦੋ ਸੌ ਜੂਸੀ ਦੋ ਸੌ ਗਿਆਰਾਂ।
ਇੱਕ ਜਨ ਇੱਕ ਪਤਾ ਕੀ ਹੋਇਆ, ਜਦੋਂ ਨਵੇਂ ਨਵੇਂ ਨਾ ਐਸ ਐਮ ਐਸ ਲੱਗੇ ਆ, ਉਹ ਲੋਕਾਂ ਦੀਆਂ ਪੂਛਾਂ ਜੀਆਂ ਸੀਗੀਆਂ ਹੌਲੀਆਂ, ਉਹ ਜਦੋਂ ਵੱਜਦੀਆਂ ਸੀ ਉਹਦੇ ਤੇ ਉਹ ਖਾਲ ਵੱਟ ਲੰਘਦੀ ਸੀ ਤੇ ਉਹ ਆ ਬਣਿਆ ਤਣਾ ਹੀ ਲੈ ਜਾਂਦਾ ਸੀ।
ਹਾਂਜੀ, ਹਾਂਜੀ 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 ਹਾਂ, ਟੁੱਟ ਭੱਜ ਹੁੰਦੀ ਸੀ ਬਣਾ ਤਣਾ। ਹਾਂ, ਇਹ ਚੀਜ਼ ਦੀ ਆਪਾਂ ਕੰਪਲੇਂਟ ਖਤਮ ਕਰੀ ਹੋਈ ਆ। ਦੇਖੋ ਹੁਣ ਜਿਹੜੀ ਆਹ ਲਾਇਆ, ਪੰਜ ਐਮ ਐਮ ਦਾ ਪੀਸ ਲਾਇਆ ਆਪਾਂ, ਜਿਹੜਾ ਆਹ ਲਾਇਆ ਇਹ ਪੰਜ ਐਮ ਐਮ ਦਾ ਪੀਸ ਲਾਇਆ, ਇਹਦੇ ਨਾਲ ਐਸ ਐਮ ਐਸ ਟੰਗਿਆ, ਨਾ ਕਿ ਆਪਾਂ ਇਹ ਪੂੰਛ ਨਾਲ ਹੀ ਟੰਗਤਾ।
ਹੂੰ
ਇਹ ਉੱਥੋਂ ਦੇਖੋ ਹੁੰਜਾ ਲਾ ਕੇ ਪੱਕਾ ਕਰਿਆ ਹੋਇਆ ਕੰਮ।
ਮਗਰਲੇ ਪਾਸੇ ਕਰਿਆ।
ਹਾਂਜੀ, ਇਹ ਮਤਲਬ ਉਹਦਾ ਪੂੰਛ ਤੇ ਜ਼ੋਰ ਪੈਣ ਵਾਲਾ ਕੰਮ ਹੀ ਨਹੀਂ, ਇਹਨੂੰ ਅਲੱਗ ਹੀ ਦਿੱਤਾ ਹੋਇਆ ਐਂਗਲ, ਚਾਸੀ ਨਾਲ ਇਹਦਾ ਅੱਡ ਕਨੈਕਟ ਕਰਿਆ ਹੋਇਆ ਜੀ।
ਹੂੰ ਤੇ ਬਾਈ ਕਿੰਨਾ ਕੁ ਚਿਰ ਪਹਿਲਾਂ ਬੁੱਕ ਕਰਨੀ ਪੈਂਦੀ ਹੈ ਮਸ਼ੀਨ ਇਹ?
ਬੁੱਕ ਤਾਂ ਜੀ ਦੇਖੋ ਮਹੀਨੇ ਕੁ ਦਾ ਪ੍ਰੋਸੈਸ ਤਾਂ ਹੁੰਦਾ ਹੀ ਹੈ ਜੀ, ਇੰਨਾ ਕੁ ਤਾਂ ਲੱਗਦਾ ਹੀ ਆ।
ਹੂੰ ਇਧਰਲੇ ਪਾਸੇ ਫਿਨਿਸ਼ਿੰਗ ਇੱਕ ਸਭ ਤੋਂ ਵੱਡੀ ਵਧੀਆ ਗੱਲ ਇਹ ਆ ਵੀ ਅੱਗੇ ਕਮਾਈ ਨਾ ਇੱਕ ਵੱਢਣ ਵਾਲਾ ਸੰਦ ਸੀ, ਹੁਣ ਨਾ ਇਹਦੀ ਫਿਨਿਸ਼ਿੰਗ ਬਹੁਤ ਵਧੀਆ ਦੇਖੋ।
ਫਿਨਿਸ਼ਿੰਗ ਫਿਨਿਸ਼ਿੰਗ ਹੁਣ ਦੇਖੋ, ਆਹ ਦੇਖੋ ਹੁਣ ਇਹ ਚੀਜ਼ਾਂ ਹੁਣ ਕੌਣ ਲਾਉਂਦਾ ਤੀ ਜੀ, ਆਹ ਦੇਖੋ ਲਓ, ਇਹ ਇਹ ਚੀਜ਼ਾਂ ਨਾਲ ਇੱਕ ਲੁੱਕ ਵਾਈਜ਼ ਫੀਲਿੰਗ ਬਹੁਤ ਵਧੀਆ ਹੋ ਗਈ।
ਹਾਂ ਹਾਂ ਹਾਂ
ਜਿਵੇਂ ਹੁਣ ਬੈਟਰੀਆਂ ਦੀ ਸੇਫਟੀ ਆ, ਹੁਣ ਜਿਵੇਂ ਆਪਾਂ ਬੈਟਰੀਆਂ ਖੁੱਲੀਆਂ ਰੱਖ ਦਿੰਦੇ ਨੇ, ਹੁਣ ਨੜਿਨਵੇਂ ਪਰਸੈਂਟ ਜਿਹੜੇ ਕਿਸਾਨ ਭਰਾ ਵੀਡੀਓ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਬੈਟਰੀਆਂ ਚੋਰੀ ਹੋ ਜਾਂਦੀਆਂ ਨੇ ਢਾਬਿਆਂ ਤੇ, ਤੁਸੀਂ ਵੀ ਸੁਣਿਆ ਹੋਣਾ, ਦੇਖਿਆ ਹੋਣਾ।
ਹਾਂ ਹੂੰ ਹੂੰ ਹਾਂ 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 ਕੋਈ ਸ਼ੱਕ ਵਾਲੀ ਗੱਲ।
ਇਹ ਚੀਜ਼ ਤੇ ਹੁਣ ਦੋ ਜਿੰਦੇ ਲੱਗਦੇ ਆ, ਇਹਨੂੰ ਮਤਲਬ ਬੈਟਰੀ ਚੋਰੀ ਹੋਣ ਦਾ ਖਤਰਾ ਨਹੀਂ ਰਹਿੰਦਾ, ਨਾ ਉਰੇ ਜਿੰਦਾ ਵੱਢਿਆ ਜਾਵੇ ਜੀ, ਉਰੇ ਬੈਟਰੀ ਚੋਰੀ ਹੋਣ ਦਾ ਖਤਰਾ ਖਤਮ ਆ।
ਹੂੰ ਜਮਾਂ ਸਹੀ ਆ ਬਾਈ। ਇਹਨੂੰ ਇੰਜਣ ਕਿਹੜਾ ਦੇਤਾ? ਮਤਲਬ ਕਿਉਂਕਿ ਜੇ ਪਾਵਰਫੁਲ ਮਸ਼ੀਨ ਆ, ਪਾਵਰਫੁਲ ਕਟਰ ਆ, ਪਾਵਰਫੁਲ ਥ੍ਰੈਸ਼ਰ ਆ, ਤਾਂ ਨੈਚੁਰਲ ਗੱਲ ਆ ਕਿ ਇੰਜਣ ਵੀ ਪਾਵਰਫੁਲ ਚਾਹੀਦਾ।
ਇਹ
ਤਾਂ ਇੰਜਣ ਇਹਨੂੰ ਕਿਹੜਾ ਦਿੱਤਾ ਤੁਸੀਂ?
ਹਾਂਜੀ, ਇੰਜਣ ਪਾਵਰਫੁੱਲ ਆ ਪੂਰਾ। ਜਿਹੜੀ ਹੁਣ ਇਹ 'ਚ ਨਾ ਬੀ ਐਸ ਫਾਈਵ 'ਚ ਪਹਿਲਾਂ ਫੋਰ ਆਉਂਦਾ ਜਿਵੇਂ ਯੂਰੀਆ, ਇਹ ਬੀ ਐਸ ਫਾਈਵ 'ਚ ਨਾ ਵਿਦਆਊਟ ਯੂਰੀਆ ਕੰਪਨੀ ਨੇ ਇੰਜਣ ਕੱਢਿਆ,
ਹਾਂਜੀ ਜੀ। ਅੱਛਾ, ਇਹਦੇ ਇੰਪਰੂਵਡ ਹੈਗਾ ਪਰ ਯੂਰੀਆ ਨਹੀਂ ਪਾਉਣਾ,
ਅਪਰੂਵਡ ਆ, ਯੂਰੀਆ ਨਹੀਂ ਪਾਉਣਾ, ਬਾਲਟੀਆਂ ਚੱਕਣ ਦੀ ਲੋੜ ਨਹੀਂ ਵੀ ਅਗਲਾ ਚੱਕੀ ਜਾਂਦਾ ਜੀ, ਬਾਲਟੀਆਂ ਫਿਰੀ ਜਾਂਦਾ ਮਸ਼ੀਨ ਦੇ। ਅੱਛਾ, ਉਧਰੋਂ ਕਈ ਵਾਰ ਘੱਟ ਜੇ, ਲੋ ਤੇ ਚੱਲ ਜੇ, ਉਹ ਬੱਤੀ ਦਿਖਾਉਣੋਂ ਨਹੀਂ ਹਟਦਾ, ਮਤਲਬ ਸੈਂਸਰ ਜਾਮ ਹੋ ਜਾਂਦਾ, ਪਾਈਪਾਂ ਜਾਮ ਹੋ ਗਈਆਂ, ਉਹ ਕੰਪਲੇਂਟ ਖਤਮ ਹੈ।
ਯੂਰੀਆ ਪਾਉਣਾ ਨਹੀਂ, ਪਰ ਇਹ ਇੰਪਰੂਵਡ ਆ।
ਯੂਰੀਆ ਨਹੀਂ ਪਾਉਣਾ, ਅਪਰੂਵਡ ਹੈ, ਹੈ ਫੋਰ ਚ, ਫਾਈਵ ਚ ਕਹਿ ਲਓ, ਫਾਈਵ ਸੀਰੀਜ਼ ਚ ਆਇਆ ਇਹ ਨਵਾਂ ਇੰਜਣ, ਹਾਂ ਇੰਜਣ ਪੂਰਾ ਟੌਪ ਹੈ
ਹੂੰ ਹੂੰ ਠੀਕ ਹੈ। ਇੰਜਣ ਕਿੰਨੇ ਹਾਰਸ ਪਾਵਰ ਕੱਢੂਗਾ?
ਇਹ। ਨਹੀਂ ਜੀ, ਇਹ ਬਦਲਤਾ ਇੰਜਣ ਇਹ ਹਜੇ। ਹਾਂ, ਇਹ
ਇੱਕ ਗੁਰਪਿਆਰ ਬਾਈ, ਇਹਦੀ ਪੱਤੀ ਬਾਰੇ ਤੁਸੀਂ ਦੱਸਦੇ ਸੀ, ਇਹਦੇ ਬਾਰੇ ਇਹਦਾ ਮਤਲਬ ਕੀ ਆ ਆਹ ਪੱਤੀ ਲਾਉਣ ਦਾ?
ਇਹਦਾ ਜੀ ਮਤਲਬ ਇਹ ਹੈ, ਜਿਵੇਂ ਫੋਰ ਬਾਈ ਫੋਰ ਮਸ਼ੀਨ ਹੈ, ਗਾਰੇ 'ਚ ਚੱਲਣੀ ਆ, ਤੁਹਾਨੂੰ ਪਤਾ ਹੈ ਗਾਰੇ 'ਚ ਪਾਣੀ 'ਚ ਹਨਾ ਇਹਦੇ ਹਾਲਾਤ ਕੀ ਹੁੰਦੇ ਨੇ ਮਸ਼ੀਨ ਦੇ, ਤੁਹਾਨੂੰ ਪਤਾ ਹੀ ਆ।
ਹਾਂਜੀ। ਹੂੰ
ਉਦੋਂ ਨਾ ਮਿੱਟੀ ਗੁੱਡੀ ਆ ਜਿਹੜੀ ਆ ਟਾਇਰ ਦੀ, ਇਹ ਮਿੱਟੀ ਚੱਕ ਲੈਂਦੀ ਆ, ਮਿੱਟੀ ਚੱਕ ਕੇ ਉਰੋਂ ਮਿੱਟੀ ਸਿੱਧੀ ਬੈਲਟ ਦੇ ਵਿੱਚ ਗਿਰ ਜਾਂਦੀ ਆ, ਬੈਲਟ ਉੱਤਰ ਜਾਂਦੀ ਆ।
ਹਾਂ
ਹੁਣ ਜਦੋਂ ਡਲੇ ਗਿਰਦੇ ਮਿੱਟੀ ਦੇ, ਉਹ ਬੈਲਟ ਉੱਤਰ ਗਈ, ਖੜ ਗਿਆ ਜੀ, ਨੁਕਸਾਨ ਹੋ ਗਿਆ, ਬੈਲਟ ਪੁੱਠੀ ਹੋ ਗਈ, ਟੁੱਟ ਗਈ, ਕਿੰਨਾ ਨੁਕਸਾਨ ਹੋਣਾ, ਮਸ਼ੀਨ ਨੇ ਖੜਨਾ ਉੱਥੇ, ਨਾ ਬਦਲੀ ਜਾਂਦੀ ਆ ਬੈਲਟ, ਨਾ ਕੋਈ ਹੱਲ ਹੁੰਦਾ, ਕਿਉਂਕਿ ਪਾਣੀ 'ਚ ਮਸ਼ੀਨ ਹੁੰਦੀ ਆ।
ਹੂੰ ਹੂੰ ਹਾਂ ਹਾਂ ਹੂੰ ਹੂੰ
ਇਹ ਆਪਾਂ ਉਰੇ ਚਾਦਰ ਲਾਈ ਹੋਈ ਆ, ਮਤਲਬ ਗਾਰਾ ਨਹੀਂ ਗਿਰੂਗਾ ਪੁਲੀ 'ਚ। ਅੱਛਾ, ਇੱਕ ਐਂਗਲ ਲੰਬੇ ਆ, ਇਹ ਜਿਹੜੇ ਐਂਗਲ ਆ ਇਹ ਲੰਬੇ ਨੇ ਦੋਨੇ ਪਾਸੇ ਨੂੰ ਦਿਖਾਏ ਹੋਏ ਵੀਰ ਜੀ।
ਹੂੰ ਹੂੰ
ਇਹਦੇ ਨਾਲ ਇਹ ਕੰਪਲੇਂਟ ਆ ਜਿਹੜੀ, ਨਾ ਮਸ਼ੀਨ ਅੱਗੇ ਨੂੰ ਕਰੋਗੇ ਤਾਂ ਵੀ ਨਹੀਂ ਮਿੱਟੀ ਜਾਊਗੀ, ਪਿੱਛੇ ਨੂੰ ਆਊਗੀ ਤਾਂ ਵੀ ਨਹੀਂ ਮਿੱਟੀ ਆਊਗੀ।
ਹੂੰ
ਫੋਰ ਬਾਈ ਫੋਰ ਦੇ ਮਿੱਟੀ ਟਾਇਰਾਂ ਦੇ ਉੱਪਰ ਚੜ੍ਹਨੀ ਖਤਮ ਹੈ, ਨਹੀਂ ਮਸ਼ੀਨ ਉਰੇ ਤੱਕ ਭਰ ਜਾਂਦੀ ਹੈ ਜੀ।
ਇਹ ਇਹਦਾ ਵੀਰੇ ਔਗਰ ਕਿਹੜਾ, ਪ੍ਰੈਸ਼ਰ ਵਾਲਾ?
ਨਹੀਂ, ਇਹ ਸ਼ੌਕਰ ਹੀ ਲਾਇਆ ਹੈ ਜੀ, ਜੈਕ ਵੀ ਨਹੀਂ ਕਹਿ ਸਕਦੇ ਇਹਨੂੰ, ਪਰ ਜੈਕ ਟਾਈਪ ਆ ਇਹ।
ਹਾਂਜੀ
ਇਹ ਜਿਵੇਂ ਹੁਣ ਇਧਰੋਂ ਲੌਕ ਖਿੱਚਦਾ, ਇਹ ਆਪਣੇ ਆਪ ਹੁਣ ਇਧਰੋਂ ਲੈਵਲ ਚ ਆ ਇਹ ਸਿੱਧਾ ਮਸ਼ੀਨ ਦੇ ਹਿਸਾਬ ਨਾਲ ਮੰਨੋ।
ਹਾਂਜੀ ਜੀ
ਹੁਣ ਜਦੋਂ ਲੌਕ ਖੁੱਲ ਜਾਂਦਾ, ਇਹ ਆਪਣੇ ਆਪ ਇਧਰੋਂ ਉੱਚਾ ਹੋ ਜਾਂਦਾ ਔਗਰ। ਇਹਦੇ ਕ੍ਰਾਸ ਨਾ, ਜਿਵੇਂ ਹੁਣ ਬਾਕੀ ਜਿਹੜੇ ਔਗਰ ਹੁੰਦੇ ਆ, ਉਹਨਾਂ ਦੇ ਕ੍ਰਾਸ ਉਰੇ ਪਿਆ ਹੁੰਦਾ, ਜਿਵੇਂ ਆਮ ਰੈਗੂਲਰ ਮਾਡਲ ਆਉਂਦੇ ਆ ਉਹਨਾਂ ਦੇ ਉਰੇ ਹੁੰਦਾ।
ਜੀ ਜੀ।
ਆਪਣਾ ਕ੍ਰਾਸ ਇਹ ਟੈਂਕ 'ਚ ਪਾ ਕੇ ਔਗਰ ਟੇਢਾ ਹੁੰਦਾ ਕਰਿਆ ਹੋਇਆ, ਨਾ ਕਿ ਆਪਣਾ ਔਗਰ ਟੇਢਾ। ਇੱਥੋਂ ਆ ਕੇ ਕਬਜ਼ਾ ਆਊਟ ਹੈ, ਇੱਥੋਂ ਆ ਕੇ ਔਗਰ ਆਪਣੇ ਆਪ ਤਾਹਾਂ ਨੂੰ ਹੋ ਜਾਂਦਾ।
ਅੱਛਾ,
ਇਹ ਨਵੇਂ ਮਾਡਲ 'ਚ ਲਾਇਆ ਔਗਰ ਆਪਾਂ।
ਪਰ ਦੇਖਣ ਨੂੰ ਹੁਣ ਔਗਰ ਸਿੱਧਾ ਲੱਗਦਾ, ਪਰ ਜਦੋਂ ਔਗਰ ਇੱਥੇ ਆਊਗਾ ਉਦੋਂ ਟੇਢਾ ਹੋ ਜਾਊਗਾ।
ਹਾਂ, ਉਦੋਂ ਇਹਨੇ ਉੱਪਰ ਉੱਠ ਖੜਨਾ ਜੀ।
ਹੁਣ ਦੇਖਣ ਨੂੰ ਐਂ ਲੱਗਦਾ ਵੀ ਟਰਾਲੀ 'ਚ ਵੱਜੂਗਾ,
ਹਾਂ ਜੀ ਹਾਂ, ਇੱਥੋਂ ਆ ਕੇ ਇਹਨੇ ਉੱਚਾ ਹੋ ਜਾਣਾ।
ਜਦੋਂ ਟਰਾਲੀ ਕੋਲੇ ਆਊਗਾ ਉਦੋਂ ਆਪੇ ਆਪਣੇ ਆਪ ਉੱਚਾ ਹੋ ਜਾਊਗਾ।
ਹਾਂ, ਉਦੋਂ ਇਹਨੇ ਫੁੱਲ ਉੱਚਾ ਉੱਠ ਖੜਨਾ, ਉਹ ਛਤਰੀ ਦੇ ਕੋਲ ਜਾਣਾ ਜੀ ਇਹਨੇ।
ਠੀਕ। ਸਰਵਿਸ ਕੰਪਨੀ ਬਾਈ ਜਿੱਥੇ ਤੱਕ ਮਸ਼ੀਨਾਂ ਚੱਲਦੀਆਂ ਸਾਰੇ ਇੰਡੀਆ ਦੇ ਵਿੱਚ।
ਜਿੱਥੇ ਤੱਕ ਜੀ ਮਸ਼ੀਨ, ਜਿੱਥੇ ਤੱਕ ਮਸ਼ੀਨ ਦਾ ਬਸ ਟਾਈਮ ਨੋਟ ਹੈ ਵੀ।
ਹੂੰ
ਵੈਸੇ ਤਾਂ ਬੰਦੇ ਹੁੰਦੇ ਆ ਜੀ ਬਾਹਰ, ਵੈਸੇ ਜਿੰਨਾ ਟਾਈਮ ਉਰੋਂ ਫੈਕਟਰੀ ਚੋਂ ਜਿਵੇਂ ਰਸਤੇ ਦਾ ਹੈਗਾ ਓਨਾ ਟਾਈਮ ਲੱਗਦਾ, ਓਨੇ ਟਾਈਮ 'ਚ ਬੰਦੇ ਪਹੁੰਚਣਗੇ, ਜਾਂ ਪਹਿਲਾਂ ਉੱਥੇ ਬੰਦੇ ਹੁੰਦੇ ਆ ਸਾਡੇ ਛੱਡੇ, ਮਤਲਬ ਸਰਵਿਸ ਦੀ ਕੋਈ ਟੈਨਸ਼ਨ ਨਹੀਂ।
ਹੂੰ ਹਾਂ
ਵੈਸੇ ਤਾਂ ਨੜਿਨਵੇਂ ਪਰਸੈਂਟ ਚਲੋ ਸਾਨੂੰ ਲੋੜ ਹੀ ਨਹੀਂ ਪੈਂਦੀ ਸਰਵਿਸ ਤੇ ਮਸ਼ੀਨਾਂ ਦੀ ਜਾਣ ਦੀ, ਕਿਉਂ ਆਪਣਾ ਤੇ ਅੱਖੀਂ ਦੇਖ ਰੇਖ 'ਚ ਕੰਮ ਹੁੰਦਾ।
ਹੂੰ
ਕੋਈ ਵੀ ਇਹੋ ਜਿਹੀ ਸਾਨੂੰ ਇੱਕ ਰੁਪਏ ਦੀ ਦਿੱਕਤ ਨਹੀਂ ਹੈਗੀ ਸਰਵਿਸ ਕੰਪਲੇਂਟ।
ਹੂੰ ਤੇ ਵੀਰੇ ਪੁਰਾਣੀ ਕੰਬਾਈਨ ਆ ਜਿਹੜੀ ਕਿਸੇ ਦੀ, ਕਿਸੇ ਹੋਰ ਕੰਪਨੀ ਦੀ ਹੈ ਜਾਂ ਤੁਹਾਡੀ ਕੰਪਨੀ ਦੀ, ਉਹਨੂੰ ਵਿੱਚ ਕੱਟ ਲੈਨੇ।
ਹਾਂ ਜੀ, ਉਹ ਐਕਸਚੇਂਜ ਹੋ ਜਾਂਦੀ ਹੈ, ਵੈਸੇ ਕਰਦੇ ਨਹੀਂ ਹੈਗੇ ਊਂ ਕੋਈ ਵੀਰ ਭਾਈ ਜਿਵੇਂ ਖਾਸਾ ਬੰਦਾ ਕੋਈ ਫਿਰ ਕਰ ਲੈਂਦੀ ਆ, ਵੈਸੇ ਕਰ।
ਤੇ ਇੱਕ ਵੀਰੇ ਇਹਦੇ ਤੇ ਲੋਨ ਸੁਵਿਧਾ ਹੈਗੀ ਆ?
ਲੋਨ ਲੋਨ ਦੀ ਸੁਵਿਧਾ ਨੱਬੇ ਪਰਸੈਂਟ ਆ ਜੀ।
ਜੀ
ਕੋਈ ਵੀ ਕਿਸੇ ਵੀ ਤਰ੍ਹਾਂ ਦੀ ਆਪਣੀ ਸੀ ਟੀ ਆਰ ਹੋ ਗਈ ਮਸ਼ੀਨ, ਫੀਲਡ ਟੈਸਟ ਕਹਿ ਦੇਣਾ ਜੀ ਇਹਨੂੰ, ਉਹ ਆਪਣੀ ਮਸ਼ੀਨ ਪਾਸ ਹੋ ਗਈ ਜੀ।
ਜੀ ਜੀ।
ਹਾਂ, ਐਤਕੀ ਉਹ ਕੋਈ,
ਮਤਲਬ ਤੁਸੀਂ ਲੋਨ ਪ੍ਰੋਸੈਸ ਤੁਸੀਂ ਕਰ ਦਿਓਗੇ ਅਗਲੇ ਦਾ?
ਹਾਂਜੀ ਹਾਂ, ਉਹ ਲੋਨ ਐਨ ਕੋਈ ਦਿੱਕਤ ਨਹੀਂ ਕਿਸੇ ਵੀ ਕਿਸਮ ਦੀ। ਅਗਲੇ ਦਾ ਸਿਬਲ ਪ੍ਰੋਫਾਈਲ ਅੱਛੀ ਹੋਵੇ, ਲੋਨ ਦੀ ਕੋਈ ਦਿੱਕਤ।
ਹਾਂ ਠੀਕ ਬਾਈ, ਬਹੁਤ ਮਿਹਰਬਾਨੀ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਸਾਰੇ ਕਿਸਾਨ ਭਰਾਵਾਂ ਨੂੰ ਮੁਬਾਰਕਾਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਸਭ ਤੋਂ ਵੱਡੀ ਵਧੀਆ ਗੱਲ ਇਹ ਹੈ ਵੀ ਕਿਸਾਨ ਦਾ ਹੁਣ ਨਾ ਡਰਾਈਵਰ ਦਾ ਇਸ ਗੱਲ ਲਈ ਵੀ ਧਿਆਨ ਰੱਖਿਆ ਜਾ ਰਿਹਾ ਕਿ ਡਰਾਈਵਰ ਵੀ ਇਨਸਾਨ ਆ। ਪਹਿਲਾਂ ਤਾਂ
ਉੱਪਰ ਸਾਡੇ।